ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ। ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਸਲਾਪੁਰਾ ਹੈਗਾ ਜੀ। ਓਕੇ। ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਜਾਂਦਾ ਜੀ, ਵਿਚਾਲੇ ਹੀ ਆ ਜਾਂਦਾ ਪਿੰਡ ਆਪਣਾ।
ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 787820605।
ਠੀਕ ਆ ਬਾਈ। ਬਾਈ ਕਿਹੜਾ ਸੂਆ ਸੂਈ ਹੈ ਇਹ?
ਪਲੂਣ ਹੀ ਸੂਈ ਹੈ ਬਾਈ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਬਸ ਸੂ ਕੇ ਹਟੀ ਤੁਹਾਡੇ ਮੂਹਰੇ ਆ, ਬਸ ਮਤਲਬ 15 ਕੁ ਮਿੰਟ ਹੋਏ ਜੀ।
ਠੀਕ ਆ। ਬੱਚਾ ਕੀ ਦਿੱਤਾ?
ਇਹਨੇ ਵੱਛੀ ਦਿੱਤੀ ਜੀ।
ਵੱਛੀ ਦਿੱਤੀ ਹੈ ਨਾ?
ਹਾਂਜੀ।
ਠੀਕ ਆ ਬਾਈ।
ਵੱਛੀ ਦਿੱਤੀ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਬਾਈ ਦੇਖੋ, ਮੈਕਸੀ ਬਰੀਡ ਦੀ ਹੈ ਇਹ। ਕ੍ਰਾਸ ਬਰੀਡ ਚ।
ਠੀਕ ਆ।
ਵੈੜ ਜਾਨੀ ਸੀਲ ਠੰਡੀ ਪੂਰੀ ਹੈਗੀ। ਕੋਈ ਔਲ ਸ਼ੌਲ ਵਾਲਾ ਕੋਈ ਕੰਮ ਨਹੀਂਗਾ।
ਠੀਕ ਆ ਬਾਈ।
ਪੂਰੀ ਸੀਲ ਠੰਡੀ ਹੈ ਵੈੜ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਪਹਿਲਣ ਵਾਲਾ ਕੰਮ ਨਹੀਂ, ਜਿਵੇਂ ਮੈਕਸ ਬਰੀਡ ਆ ਵੀ ਗਰਮ ਹੋ ਜਾਂ ਕੋਈ ਮੰਨ ਲਾ।
ਸਹੀ ਹੈ।
ਠੰਡੀ ਸੀਲ ਹੈ।
ਲੈ ਬਾਈ, ਜਿਵੇਂ
ਦੁੱਧ ਬਾਈ ਆਪਾਂ ਨੂੰ ਜਾਨੀ 15-16 ਲੀਟਰ ਦੀ ਉਮੀਦ ਆ, ਲੈਣੀ ਬੰਦੇ ਨੇ ਆਪਦੀ ਸਮਝਣਾ।
ਸਹੀ ਗੱਲ ਆ ਬਾਈ।
ਹਾਂਜੀ। 15-16 ਕਿਲੋ ਦੁੱਧ ਵੈੜ ਨੇ ਚਵਾ ਦੇਣਾਗਾ।
ਤੇ ਥਣ ਬਾਈ ਨੇੜੇ ਤੋਂ ਚੈੱਕ ਕਰ ਲਓ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਚੂਈ ਕਿਵੇਂ ਆ?
ਇੱਕ ਨੰਬਰ ਜੀ, ਚੋਣ ਨੂੰ ਤਾਂ ਇਹ ਮਤਲਬ ਛੱਕਾਂ ਹੀ ਬਹਿ ਜਾਓ, ਕੋਈ ਦਿੱਕਤ ਨਹੀਂ ਗੀ।
ਠੀਕ ਆ ਬਾਈ, ਕਹਿਣਾ ਕਰਮ ਵਾਲੀ ਨੇ ਕੁਛ ਨੀ, ਜਿਵੇਂ ਮਰਜ਼ੀ ਬਹਿ ਜਾ ਲੈ, ਕਿਆ
ਹਲੇ ਕੱਲਾ ਬੱਚੇ ਚੰਗਾਇਆ ਜੀ ਆਪਾਂ। ਚਵਾਈ ਚੂਈ ਤਾਂ ਬਾਹਲੀ ਸੋਹਣੀ ਲੱਗੀ ਜੀ ਲੈ।
ਲੈ, ਮੋਟਾ ਮੋਟਾ ਚੋਣ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ। ਚਵਾਈ ਤਾਂ ਨਿਬੜਦੀ ਆ ਪੂਰੀ ਕਿ ਨਹੀਂ ਬਾਈ?
ਬੜਾ ਸੋਹਣਾ ਚੋਣ ਲੱਗੀ ਬੈੜ ਨੂੰ।
ਮੋਟਾ ਮੋਟਾ ਚੋਣ, ਕਿਆ ਬਾਤ ਆ ਬਾਈ।
ਬਾਕੀ ਠੰਡੀ ਬਾਹਲੀ ਹੈ ਜੀ ਵੈੜ।
ਚਵਾਈ ਆ।
ਜੇ ਪਲੂਣ ਹੈਗਾ, ਮਤਲਬ ਬਹੁਤ ਜ਼ਿਆਦਾ ਠੰਡੇ ਸੁਭਾਅ ਦੀ ਵੈੜ ਹੈ ਜੀ।
ਖੋਲ ਦੇ ਬਾਈ, ਮਾੜੀ ਤੋਰ ਦੇ।
ਇਧਰੋਂ ਪੁੱਤ।
ਬਰੀਡ ਇੱਕ ਨੰਬਰ ਆ, ਗਰਮੀ ਘੱਟ ਮੰਨੂ, ਖੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਹੋਊ। ਬੱਚਾ ਮਗਰ ਵੱਛੀ ਆ ਬਾਈ, ਤੇ ਫੇਸ ਦੀ ਬਿਊਟੀ ਚੰਗੀ ਆ, ਬਰੀਡ ਇੱਕ ਨੰਬਰ ਆ।
ਹੌਲੀ।
ਲੈ, ਬਾਕੀ ਕੋਈ ਲਿੱਸੀ ਨਹੀਂ, ਲਾਮੀ ਨਹੀਂ, ਹਾਂ, ਜਾਨ ਵਾਲੀ।
ਪੂਰੀ ਜਾਨ ਵਾਲੀ ਵੈੜ ਹੈ ਜੀ। ਸੰਭੀ ਪਲੀ ਵੀ ਵੈੜ। ਥਣ ਥੁਣ ਜਾਨੀ ਬੜਾ ਚੰਗਾ, ਚੋਣ ਬਹੁਤ ਚੰਗਾ ਜੀ ਵੈੜ ਦਾ।
ਸਹੀ ਗੱਲ।
ਠੰਡੀ ਤਾਂ ਇੰਨੀ ਕੁ ਭਾਵੇਂ ਜਵਾਕ ਬਹਿ ਜੇ ਜੀ।
ਮੁੱਲ ਕੀ ਆ ਬਾਈ ਜਾਇਜ਼?
ਬਾਈ ਇਹਦਾ ਕਿਹੜਾ ਮੁੱਲ, ਜਮਾਂ ਜਾਇਜ਼ ਜੀ। ਇਹ ਦੇ ਦਾਂਗੇ ਬਾਈ 48,500 ਰੁਪਏ ਦੀ।
48,500 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ।
ਮਾਣ ਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਵੈੜ ਚੰਗੀ ਆ, ਸੂਈ ਸਵਾਈ ਆ, ਥਣ ਬਹੁਤ ਚੰਗਾ। ਨੇੜੇ ਤੋਂ ਦੁਬਾਰੇ ਚੈੱਕ ਕਰਵਾਣੇ ਆ ਥਣ।
ਪਤਾ ਹਲੇ ਸੂਈ ਕਰਕੇ ਥੋੜਾ ਜੱਕੀ ਜਾਂਦੀ ਹੈ। ਹਲੇ ਹੁਣੀ ਸੂ ਕੇ ਹਟੀ ਹੈ ਜੀ।
ਨਾੜ ਨੂੜ ਚੈੱਕ ਕਰੋ।
ਹਾਂਜੀ।
ਲੇਵਾ ਇੱਕ ਨੰਬਰ ਆ, ਪਛਾਣ ਤੋਂ ਵੀ ਲੇਵਾ ਚੈੱਕ ਹਾਂ, ਜਾਨ ਵਾਲੀ ਹੈ ਕਿ ਨਹੀਂ?
ਬਾਕੀ ਸੰਭੀ ਪਲੀ ਵੀ ਜੀ ਬੈੜ, ਉਹ ਗੱਲ ਨਹੀਂ ਕੋਈ। ਹਾਂਜੀ।
ਪਛਾਣ ਤੋਂ ਵੀ ਲੇਵਾ ਚੈੱਕ ਕਰ ਲਓ, ਮੁੱਲ ਜਾਇਜ਼ ਰੱਖਿਆ ਬਾਈ।
ਹਾਂਜੀ, ਠੰਡੀ ਤਾਂ ਇੰਨੀ ਆ ਜਿਵੇਂ ਮਰਜ਼ੀ, ਕੋਈ ਐ ਨਹੀਂ ਗੱਲ ਕੋਈ, ਜਾਂ ਕੋਈ ਆਪਾਂ ਨੂੰ ਨਵਾਉਣ ਵੇਲੇ ਜਾਂ ਚੋਣ ਵੇਲੇ ਕੋਈ ਦਿੱਕਤ ਆਊ।
ਠੀਕ ਹੈ ਬਾਈ।
ਬਹੁਤ ਜ਼ਿਆਦਾ ਠੰਡੀ ਵੱਛੀ ਹੈ ਜੀ। ਕੋਈ ਚੱਕਰ ਨਹੀਂ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।